ਹੈਲੋ, ਹਾਂ ਪੁੱਤ, ਉਸੇ ਕੰਮ ਹੀ ਆਇਆ ਮੈਂ। ਤੇਰੇ ਸਾਹਮਣੇ ਮੈਨੂੰ 4 ਦਿਨ ਹੋ ਗਏ ਆ ਏਜੰਟਾਂ ਦੇ ਚੱਕਰਾਂ 'ਚ ਫਿਰਨ ਡਿਆ।
ਸਤਨਾਮ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਇੱਕ ਮਿੰਟ ਪੁੱਤ, ਫੋਨ ਕੱਟ, ਮੈਂ ਤੈਨੂੰ ਬੈਕ ਕਾਲ ਕਰਦਾ।
ਕੀ ਹਾਲ ਆ ਭਾਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਕਿੱਧਰ ਫਿਰਦੇ, ਬੜੇ ਪਰੇਸ਼ਾਨ ਲੱਗ ਰਹੇ ਜੀ।
ਭਾਜੀ, ਪਰੇਸ਼ਾਨੀ ਵੀ ਬਹੁਤ ਜ਼ਿਆਦਾ ਵਾ।
ਕੀ ਗੱਲ ਹੋ ਗਈ ਹੈ?
ਬੇਟੇ ਨੇ ਕੈਨੇਡਾ 'ਚ PR ਅਪਲਾਈ ਕਰਨੀ ਸੀ।
ਅੱਛਾ।
ਤੇ ਉਹਨੂੰ PCC ਦੀ ਜ਼ਰੂਰਤ ਸੀ।
ਠੀਕ ਹੈ।
ਤੇ ਮੈਨੂੰ ਏਜੰਟ ਕਦੀ ਐ ਬੰਨੇ ਚੱਕਰ 'ਚ ਪਾ ਦਿੰਦੇ, ਕਦੀ ਐ ਬੰਨੇ ਚੱਕਰ 'ਚ ਪਾ ਦਿੰਦੇ। ਭਾਜੀ, ਕੋਈ ਸਮਝ ਨਹੀਂ ਲੱਗਣ ਡਈ।
ਭਾਜੀ, ਤੁਸੀਂ ਇਹ ਕੰਮ ਵਾਸਤੇ ਏਜੰਟਾਂ ਦੇ ਚੱਕਰਾਂ 'ਚ ਕਿਉਂ ਪਏ ਜੇ?
ਅੱਛਾ।
ਜਾਂ ਤਾਂ ਆਨਲਾਈਨ ਅਪਲਾਈ ਕਰ ਦਿਓ। ਆਨਲਾਈਨ ਅਪਲਾਈ ਕਰੋਗੇ ਤੇ ਦੂਜੇ ਤੀਜੇ ਦਿਨ ਤੁਹਾਨੂੰ SSP ਦਫ਼ਤਰ ਖਿੜਕੀ ਨੰਬਰ 4 ਤੋਂ ਬਾਈ ਹੈਂਡ ਮਿਲ ਜੂਗੀ।
ਅੱਛਾ।
ਤੇ ਜੇ ਆਨਲਾਈਨ ਅਪਲਾਈ ਨਹੀਂ ਕਰ ਸਕਦੇ ਤੇ ਤੁਸੀਂ ਸਬ ਡਿਵੀਜ਼ਨ ਸਾਂਝ ਕੇਂਦਰ ਜਾਓ, ਉੱਥੇ ਤੁਸੀਂ ਆਪਣੇ ਡਾਕੂਮੈਂਟ ਲੈ ਜਾਓ, ਉਹਨਾਂ ਨੇ ਅਪਲਾਈ ਕਰ ਦੇਣੀ ਹੈ, 2-3 ਦਿਨ 'ਚ ਤੁਹਾਨੂੰ PCC ਦੇ ਦੇਣੀ ਹੈ।
ਅੱਛਾ।
ਹਾਂਜੀ।
ਠੀਕ ਹੈ ਭਾਈ, ਧੰਨਵਾਦ ਜੀ, ਮੈਂ ਅੱਜ ਹੀ ਜਾਣਾ ਹੁਣੇ।
ਜਾਓ ਭਾਜੀ, ਜਾਓ।
ਸਤਿ ਸ਼੍ਰੀ ਅਕਾਲ ਸਰ।
ਮੈਮ, ਬੇਟੇ ਦੀ PCC ਅਪਲਾਈ ਕਰਨੀ ਸੀ।
ਕਰ ਲਓ ਸਰ।
ਹਾਂਜੀ।
ਤੁਹਾਡੇ ਫੋਨ ਤੇ ਮੈਸੇਜ ਆਏ ਨਾ, 2 ਦਿਨ ਬਾਅਦ ਆਣ ਕੇ PCC ਦਾ ਪਤਾ ਕਰ ਲਓ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਮੈਸੇਜ ਆਇਆ ਸੀ, PCC ਅਪਲਾਈ ਕੀਤੀ ਸੀ ਨਾ ਮੈਂ।
ਹਾਂਜੀ ਸਰ, ਕੀ ਨਾਂ ਦੀ ਜੇ?
ਇਹ ਯੁਵਰਾਜ ਸਿੰਘ।
ਥਾਣਾ ਕਿਹੜਾ ਲੱਗਦਾ ਜੀ?
Civil line.
ਆਹ ਲਓ PCC, 566 number ਦੇ ਅੱਗੇ ਸਾਈਨ ਕਰ ਦਿਓ। ਬੇਟੇ ਨੂੰ ਫੋਨ।
ਹੈਲੋ, ਹਾਂ ਪੁੱਤ ਯੁਵਰਾਜ, PCC ਬਣ ਗਈ ਆ ਪੁੱਤ। ਇਹ ਤੇ ਕੋਈ ਬਹੁਤਾ ਪੁੱਤ ਕੰਮ ਹੀ ਨਹੀਂ ਸੀ, ਐਵੇਂ ਮੈਨੂੰ ਏਜੰਟਾਂ ਨੇ ਚੱਕਰਾਂ 'ਚ ਪਾਇਆ ਸੀ। ਤੇ ਮੈਂ ਪੁੱਤ ਹੁਣ ਤੈਨੂੰ ਮੇਲ ਕਰਨ ਲੱਗਾ ਵਾਂ, ਠੀਕ ਆ?